ਬੀਜੇਪੀ ਦੀ ਸੰਸਦ ਮੈਂਬਰ ਜਿਹੜੀ ਮੰਡੀ ਤੋਂ ਆ, ਕੰਗਣਾ ਰਣੌਤ ਦੀਆਂ ਮੁਸ਼ਕਲਾਂ ਲਗਾਤਾਰ ਵੱਧਦੀਆਂ ਨੇ, ਕਿਉਂਕਿ ਕੰਗਣਾ ਰਣੌਤ ਦੇ ਵੱਲੋਂ ਆਪਣੀ ਫਿਲਮ ਐਮਰਜੈਂਸੀ ਦਾ ਲਗਾਤਾਰ Punjab ਦੀਆਂ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ। ਕੰਗਣਾ ਰਣੌਤ ਨੂੰ ਨੋਟਿਸ ਵੀ ਭੇਜੇ ਜਾ ਰਹੇ ਆ, ਪਰ ਉੱਥੇ ਹੀ ਹੁਣ ਕੰਗਣਾ ਰਣੌਤ ਦਾ ਇੱਕ ਵੱਡਾ ਬਿਆਨ ਦੇਖਣ ਨੂੰ ਮਿਲਿਆ ਸੀ। ਕੰਗਣਾ ਨੇ ਕਿਹਾ ਸੀ, ਕਿਸਾਨੀ ਅੰਦੋਲਨ ਦੌਰਾਨ ਕਿੰਨੀਆਂ ਹੀ ਲਾਸ਼ਾਂ ਲਟਕਦੀਆਂ ਰਹੀਆਂ, ਕਿੰਨੇ ਹੀ ਰੇਪ ਹੋਏ, Punjab ਦੇ ਵਿੱਚ ਵੀ ਬੰਗਲਾਦੇਸ਼ ਵਰਗਾ ਜਿਹੜਾ ਮਾਹੌਲ ਹੋ ਸਕਦਾ, ਜਿਹਦੇ ਚੱਲਦਿਆਂ ਕੰਗਣਾ ਰਣੌਤ ਦੇ ਅਜਿਹੇ ਬਿਆਨਾਂ ਦੇ ਕਾਰਨ ਪਹਿਲਾਂ ਵੀ ਕੰਗਣਾ ਰਣੌਤ ਦਾ Punjab ਦੇ ਕਿਸਾਨਾਂ ਦੇ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਗਿਆ। ਉੱਥੇ ਹੀ ਹੁਣ ਕੰਗਣਾ ਰਣੌਤ ਦੇ ਹੱਕ ਦੇ ਵਿੱਚ ਗੁਰਚਰਨ ਗੁਰਸਿਮਰਨ ਸਿੰਘ ਮੰਡ ਦਾ ਵੱਡਾ ਬਿਆਨ ਦੇਖਣ ਨੂੰ ਮਿਲਿਆ। ਗੁਰਸਿਮਰਨ ਸਿੰਘ ਮੰਡ ਦਾ ਕਹਿਣਾ ਹੈ ਕਿ Punjab ਦੀ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਉਹ ਲੱਗਣੀ ਚਾਹੀਦੀ ਆ।
ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਮੈਂ ਕਈ ਦਿਨ ਤੋਂ ਦੇਖ ਰਿਹਾ ਵਾਂ ਕੰਗਣਾ ਰਣੌਤ, ਜਿਹੜੇ ਮੰਡੀ ਹਲਕੇ ਤੋਂ ਮੈਂਬਰ ਪਾਰਲੀਮੈਂਟ ਨੇ, ਕਿਉਂਕਿ Bollywood ਤਾਂ ਪਹਿਲਾਂ ਹੀ ਨੇ, ਐਮਪੀ ਹੁਣ ਬਣੇ ਨੇ। ਕੰਗਣਾ ਰਣੌਤ ਜੀ ਨੇ ਐਮਰਜੈਂਸੀ ਫਿਲਮ ਬਣਾਈ ਆ, ਉਹ ਹੁਣ ਛੇ ਸਤੰਬਰ ਨੂੰ ਰਿਲੀਜ਼ ਹੋ ਰਹੀ ਆ। ਮੇਰੀ ਹੱਥ ਜੋੜ ਕੇ ਬੇਨਤੀ ਆ, ਫਿਲਮ ਪਹਿਲਾਂ ਦੇਖੋ, ਉਸ ਤੋਂ ਬਾਅਦ ਆਪਣਾ ਗੱਲ ਕਰੋ। ਐਵੇਂ ਲੋਕ ਅੱਜ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਤੇ, ਪਹਿਲੇ ਹੀ ਲੋਕ ਸਿਨੇਮਿਆਂ ਚਲੇ ਗਏ, ਹਜੇ ਪੰਦਰਾਂ ਸੋਲਾਂ ਦਿਨ ਪਏ ਲੱਗਣ ਨੂੰ। ਪਤਾ ਨਹੀਂ ਕੀ। ਆਪਾਂ ਇੱਕ ਸ਼ਾਂਤੀ ਦਾ ਸੁਨੇਹਾ ਦੇਣਾ ਵਾ, ਕਿਉਂਕਿ ਕੰਗਣਾ ਰਣੌਤ ਦੀ ਜਿਹੜੀ ਫਿਲਮ ਆ ਇਹ ਐਮਰਜੈਂਸੀ, ਸੈਂਸਰ ਬੋਰਡ ਨੇ ਪਾਸ ਕੀਤੀ ਆ। ਪਹਿਲਾਂ ਲੱਗਣ ਦਿਓ, ਫਿਰ ਉਸ ਨੂੰ ਦੇਖੋ ਵੀ ਉਹਦੇ 'ਚ ਕੀ ਹੈਗੀ ਆਪੱਤੀ ਆ। ਲੇਕਿਨ ਆਪਾਂ ਪਹਿਲਾਂ ਹੀ ਰੌਲਾ ਪਾ ਲਿਆ, ਪਾਣੀ ਹੈ ਨਹੀਂ ਜਿਹੜੀ ਮੋਜੇ ਪਹਿਲਾਂ ਹੀ ਖਾਲ ਖੋਲ ਲਏ, ਇਹ ਗਲਤ ਗੱਲ ਆ। ਮੇਰੀ ਨਿੱਜੀ ਰਾਏ ਆ, ਮੈਂ ਜਾਤੀ ਤੌਰ ਤੇ ਬੀਬੀ ਕੰਗਣਾ ਰਣੌਤ ਜੀ ਦੇ ਨਾਲ ਆ, ਅੱਜ ਵੀ ਨਾਲ ਆ, ਪਹਿਲਾਂ ਵੀ ਨਾਲ ਆ, ਅੱਗੇ ਵੀ ਰਹੂੰਗਾ। ਮੈਂ ਕਿਸੇ ਦਾ ਵਿਰੋਧ ਨਹੀਂ ਕਰਦਾ। ਮੈਂ ਦੱਸਣਾ ਚਾਹੁੰਦਾ ਵਾਂ, ਜਿਹੜੀ ਐਮਰਜੈਂਸੀ ਫਿਲਮ ਆ, ਇਹ ਜ਼ਰੂਰ ਦੇਖੋ, ਐਵੇਂ ਆਪਾਂ ਵਾਦ ਵਿਵਾਦ ਨਾ ਖੜਾ, ਕਿਉਂਕਿ ਮੈਂ ਸਿੰਘ ਸਾਹਿਬ ਯਾਨੀ ਰਘਵੀਰ ਸਿੰਘ ਜੀ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਜਾਂ ਐਸਜੀਪੀਸੀ ਦੇ ਪ੍ਰਧਾਨ ਨੇ ਧਾਮੀ ਸਾਹਿਬ, ਇੱਕ ਪਾਸੇ ਤਾਂ ਕੰਗਣਾ ਰਣੌਤ ਦੀ ਫਿਲਮ ਦਾ ਵਿਰੋਧ ਕਰਦੇ ਪਏ ਆ, ਇੱਕ ਪਾਸੇ ਜਿਹੜੇ ਮੁੱਖ ਮੰਤਰੀ ਸਾਹਿਬ ਸ਼ਹੀਦ ਬੇਅੰਤ ਸਿੰਘ ਜੀ ਨੂੰ ਸ਼ਹੀਦ ਕੀਤਾ ਅੱਤਵਾਦੀ ਬਲਵੰਤ ਸਿੰਘ ਰਾਜੋਆਣੇ ਨੇ, ਉਸ ਨੂੰ ਮਿਲਣ ਜਾਂਦੇ ਜੇਲ੍ਹ 'ਚ। ਇਹ ਦੋ ਗੱਲਾਂ ਨਾ ਚੱਲੋ ਇਹ, ਕਿਉਂਕਿ ਇਹਨਾਂ ਦੇ ਐਸਜੀਪੀਸੀ ਨੇ ਕਰੋੜਾਂ ਰੁਪਏ ਦਾ ਪੈਸਾ ਬਰਬਾਦ ਕਰਤਾ ਵਕੀਲਾਂ ਰਾਹੀਂ, ਤੇ ਰਿਹਾ ਤਾਂ ਹੋਣਾ ਨਹੀਂ ਇਹ। ਇਸ ਕਰਕੇ ਹਮੇਸ਼ਾ ਥੋੜਾ ਜਿਹਾ ਐਸਜੀਪੀਸੀ ਨੂੰ ਕਹਾਂਗਾ, ਦੇਖ ਕੇ ਗੱਲ ਕਰੋ। ਕਿਰਪਾ ਕਰਕੇ ਸ਼ਾਂਤੀ ਬਣਾਈ ਰੱਖੋ। ਕੰਗਣਾ ਰਣੌਤ ਜੀ ਦੀ ਜਿਹੜੀ ਫਿਲਮ ਆਈ ਆ, ਉਹਨੂੰ ਦੇਖੋ, ਬਾਚੋ, ਜਿਵੇਂ ਤੋਲੋ, ਸੋਚੋ, ਬੋਲੋ, ਇਦਾਂ ਹੁੰਦਾ। ਇਸ ਕਰਕੇ ਐਵੇਂ ਵਿਰੋਧ ਨਾ ਕਰੋ, ਬਾਹਰ ਰੌਲਾ ਖੜਾ ਨਾ ਕਰੋ।
ਹਾਲਾਂਕਿ ਕੰਗਣਾ ਰਣੌਤ ਦੀ ਐਮਰਜੈਂਸੀ ਫਿਲਮ ਦਾ ਟ੍ਰੇਲਰ ਜਿਹੜਾ ਰਿਲੀਜ਼ ਹੋ ਚੁੱਕਿਆ। Punjab ਦੀਆਂ ਸਿੱਖ ਜਥੇਬੰਦੀਆਂ, ਐਸਜੀਪੀਸੀ ਅਤੇ ਹੋਰ ਕਈ ਸੰਸਥਾਵਾਂ ਦੇ ਵੱਲੋਂ ਕੰਗਣਾ ਰਣੌਤ ਦੀ ਫਿਲਮ ਦਾ ਬਾਈਕਾਟ ਕੀਤਾ ਗਿਆ। ਕਿਹਾ ਜਾ ਰਿਹਾ ਕਿ ਇਹ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ, ਜਿਸ ਚੱਲਦਿਆਂ ਐਸਜੀਪੀਸੀ ਦੇ ਵੱਲੋਂ ਕੰਗਣਾ ਰਣੌਤ ਨੂੰ ਕਾਨੂੰਨੀ ਜਿਹੜਾ ਨੋਟਿਸ ਵੀ ਭੇਜਿਆ ਗਿਆ। ਹਾਲਾਂਕਿ ਕੰਗਣਾ ਰਣੌਤ ਦੇ ਵੱਲੋਂ ਇਸ ਦਾ ਕੋਈ ਰਿਪਲਾਈ ਨਹੀਂ ਕੀਤਾ ਗਿਆ। ਹੁਣ ਦੇਖਣਾ ਹੋਵੇਗਾ ਕੰਗਣਾ ਰਣੌਤ ਦੀ ਫਿਲਮ ਸਿਨੇਮਾ ਘਰਾਂ ਦੇ ਵਿੱਚ ਲੱਗਦੀ ਅੱਜ ਨਹੀਂ ਜਾਂ ਫਿਰ ਇਹ ਫਿਲਮ ਵੀ ਬੈਨ ਹੁੰਦੀ ਆ।